ਅੱਜ ਅਸੀਂ ਇਸ ਤਾਰਾਂ ਵਾਲੇ ਪੁਲ ਦੇ ਥੱਲੇ ਖੜੇ ਸੀਗੇ ਤੇ ਸਾਨੂੰ ਕਿਸੇ ਮੁਖਬਰ ਖਾਸ ਮੁਖਬਰ ਖਾਸ ਨੇ ਇਤਲਾਹ ਦਿੱਤੀ ਵੀ ਇੱਥੇ ਮਹਿੰਦਰਾ ਏਜੰਸੀ ਦੇ ਲਾਗੇ ਕੋਈ ਸ਼ੱਕੀ ਵਿਅਕਤੀ ਆ, ਜਿਹਦੇ ਕੋਲ ਕੋਈ ਸ਼ੱਕੀ ਚੀਜ਼ ਹੋ ਸਕਦੀ ਆ, ਰਾਊਂਡ ਮੋਟਰਸਾਈਕਲ ਦੇ ਗੇੜੇ ਕੱਢ ਰਿਹਾ। ਤੇ ਅਸੀਂ ਉਹਦੇ ਮੁਤਾਬਕ ਮੁੜ ਕੇ ਇੱਥੇ ਆ ਕੇ ਦੇਖਿਆ ਤੇ ਇੱਕ ਰੌਂਗ ਸਾਈਡ ਤੋਂ ਮੁੰਡਾ ਨੌਜਵਾਨ ਆ ਰਿਹਾ ਸੀਗਾ। ਉਹਦੇ ਦੱਸੇ ਮੁਤਾਬਕ ਤੇ ਫਿਰ ਉਹਨੂੰ ਅਸੀਂ ਕਾਬੂ ਕੀਤਾ ਤੇ ਜਿਹਦੀ ਅਸੀਂ ਕਾਨੂੰਨ ਅਨੁਸਾਰ ਸਾਰੀ ਕਾਰਵਾਈ ਕੀਤੀ ਤੇ ਉਹਦੇ ਕੋਲ ਫਿਰ ਦੋ ਕਿਲੋ ਤੇ ਦੋ ਕਿਲੋ ਤੋਂ ਲਗਭਗ ਹੈਰੋਇਨ ਬਰਾਮਦ ਹੋਈ ਹੈ ਜੀ।
ਸਰ, ਕਿਹੜੀ ਟੀਮ ਵੱਲੋਂ ਫੜਿਆ ਗਿਆ ਸੀ?
ਇਹਨੂੰ ਅਸੀਂ ਐਸ ਅਸੀਂ ਐਸਟੀਐਫ ਜਲੰਧਰ ਰੇਂਜ ਵੱਲੋਂ ਫੜਿਆ ਗਿਆ ਜੀ।
ਭਾਜੀ, ਕਿੱਥੋਂ ਲੈ ਕੇ ਆ ਰਿਹਾ ਸੀ, ਕੁਝ ਪਤਾ ਲੱਗਾ?
ਇਹ ਹੁਣ ਅਗਲੀ ਕਾਰਵਾਈ ਇਹਦਾ ਪੁਲਿਸ ਰਿਮਾਂਡ ਲਵਾਂਗੇ, ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਹੋਊਗੀ।
ਬੰਦੇ ਦੀ ਪਛਾਣ ਹੋਈ, ਬੰਦਾ ਕੌਣ ਹੈਗਾ ਸੀ?
ਬੰਦਾ ਇੱਥੇ ਮਕਬੂਲਪੁਰੇ ਦੇ ਥਾਣੇ ਦੇ ਥਾਣੇ ਦਾ ਹੀ ਰਹਿਣ ਵਾਲਾ ਹੈ ਤੇ ਆਪਣੇ ਸਹੁਰੇ ਪਰਿਵਾਰ ਕਿਰਾਏ ਤੇ ਰਹਿੰਦਾ ਤੇ ਅੱਗੇ ਜਿਹੜੀ ਆ ਕਾਰਵਾਈ ਜਿਹੜੀ ਅੱਗੇ ਹੋਈ।
ਪਹਿਲਾਂ ਵੀ ਕੋਈ ਪਰਚੇ ਪੁਰਚੇ ਹੈਗੇ ਇਹਦੇ ਤੇ?
ਨਹੀਂ, ਪਹਿਲਾਂ ਨਹੀਂ ਹੈਗਾ ਤੇ ਪਹਿਲਾਂ ਹੀ ਇਹ ਪਹਿਲਾਂ ਹੀ ਪਰਚਾ ਹੈ।
ਸਰ, ਇਹ ਕਿਸੇ ਨੂੰ ਦੇਣ ਜਾ ਰਿਹਾ ਸੀ, ਕੀ ਕੋਈ ਪਤਾ ਲੱਗਾ?
ਇਹ ਤੇ ਹੁਣ ਅਗਲੀ ਪੁੱਛਗਿੱਛ 'ਚ ਹੀ ਪਤਾ ਲੱਗੇਗਾ ਜੀ।
ਸਰ, ਕਿਹਦੇ ਤੇ ਆ ਰਿਹਾ ਸੀ ਉਹ?
ਇਹ ਮੋਟਰਸਾਈਕਲ ਤੇ ਸੀਗਾ।
ਕਿੰਨੀ ਕੁ ਉਮਰ ਸਰ ਇਹਦੀ ਹੈਗੀ ਹੈ?
ਇਹਦੀ ਉਮਰ ਹੈਗੀ ਕਰੀਬ ਉਨੱਤੀ ਤੀਹ ਸਾਲ ਦੇ ਲਾਗੇ।
ਸਰ, ਇਕੱਲਾ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ ਸਾਥੀ ਸੀ ਇਹਦਾ?
ਨਹੀਂ, ਇਹ ਇਕੱਲਾ ਹੀ ਸੀਗਾ ਜੀ।
ਇਹ ਸਿਰਫ ਹਥਿਆਰ ਹੀ ਮਿਲੀ ਆ, ਉਹ ਸਿਰਫ ਹੀਰੋਇਨ ਹੀ ਮਿਲੀ ਆ, ਹਥਿਆਰ ਵਗੈਰਾ ਵੀ ਕੋਈ ਬਰਾਮਦ ਹੋਇਆ?
ਨਹੀਂ, ਇਹਦੇ ਕੋਲ ਸਿਰਫ ਇੱਕ ਹੈਰੋਇਨ ਹੀ ਬਰਾਮਦ ਹੋਈ ਆ, ਬਾਕੀ ਹੁਣ ਅੱਗਿਓਂ ਪਤਾ ਲੱਗੇਗਾ ਵੀ ਕੀ ਆ, ਕੀ ਕੀ ਕਰਦਾ।
ਸਰ, ਪੁਲਿਸ ਵੱਲੋਂ ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਇਹਦੀ ਹੁਣ ਐਫ ਆਈ ਆਰ ਦਰਜ ਕਰਵਾ ਕੇ ਅਫਸਰਾਂ ਵੱਲੋਂ ਦੱਸਿਆ ਜਾ ਰਿਹਾ। ਉਹ ਤੋਂ ਬਾਅਦ ਇਹਨੂੰ ਸਵੇਰੇ ਦਾ ਅਦਾਲਤ 'ਚ ਪੇਸ਼ ਕਰਕੇ ਇਹਨੂੰ ਪੁਲਿਸ ਰਿਮਾਂਡ ਲਿਆ ਜਾਏਗਾ, ਫਿਰ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹੜੇ ਇਸ ਤਰ੍ਹਾਂ ਦੇ ਗ- ਗਲਤ ਅਨਸਰ ਕੰਮ ਕਰਦੇ, ਉਹਨੂੰ ਕੀ ਉਦਾਹਰਨ ਤੁਹਾਡੇ ਵੱਲੋਂ?
ਇਹ ਉਹਨਾਂ ਨੂੰ ਉਦਾਹਰਨ ਇਹ ਗਲਤ ਕੰਮ ਨਹੀਂ ਕਰਨੇ, ਬੰਦ ਕਰ ਦੇਣ, ਕਿਉਂਕਿ ਆਪਣੀ ਸਰਕਾਰ ਜਿਹੜੀ ਹੈ ਤੇ ਸਾਡੇ ਸੀਨੀਅਰ ਅਫਸਰ ਬਹੁਤ ਸਖਤ ਹਦਾਇਤਾਂ ਨੇ ਵੀ ਜਿਹੜਾ ਵੀ ਕੋਈ ਇਹੋ ਜਿਹੇ ਕੰਮ ਕਰਦਾ ਉਹਨੂੰ ਬਖਸ਼ਿਆ ਨਹੀਂ ਜਾਊਗਾ ਤੇ ਨਸ਼ੇ ਤੇ ਇੱਕਦਮ ਰੋਕ ਲਾਈ ਜਾਊਗੀ।
ਠੀਕ ਹੈ।